ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Raj Sandhu farming ਦੇ ਵਿੱਚ। ਵੀਰੋ, ਅੱਜ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ ਜੀ, ਦੋ ਵੈੜਾਂ ਦੀ ਡਿਟੇਲ ਦੱਸਾਂਗੇ। ਸੋ ਏਰੀਆ ਪਿੰਡ ਢੋਲਣਮਾਜਰਾ, ਤਹਿਸੀਲ ਮੋਰਿੰਡਾ, ਜ਼ਿਲ੍ਹਾ ਰੋਪੜ ਹੈ ਜੀ। ਮੋਰਿੰਡਾ ਤੋਂ ਤਕਰੀਬਨ ਇੱਕ ਕਿਲੋਮੀਟਰ ਤੇ ਪਿੰਡ ਸਥਿਤ ਹੈ। ਜੇਕਰ ਇਸ ਵੈੜ ਦੀ ਗੱਲ ਕਰੀਏ ਤਾਂ ਇਹ ਦੂਜਾ ਸੂਆ ਸੂਣ ਜਾ ਰਹੀ ਹੈ। ਦੋ ਤਿੰਨ ਨਵੰਬਰ ਨੂੰ ਦਿਨ ਪੂਰੇ ਹੋਣੇ ਹਨ। ਮੂੰਹੋਂ ਛੇ ਦੰਦ ਹੈ। ਪਹਿਲੇ ਸੂਏ ਇਸ ਵੈੜ ਨੇ ਵੀਹ ਕੇ ਜੀ ਮਿਲਕ ਦਿੱਤਾ ਸੀ। ਮੁੱਲ ਇਸ ਦਾ ਪੈਂਹਠ ਹਜ਼ਾਰ ਹੈ। ਦੂਸਰੀ ਆਪਾਂ ਜਰਸੀ ਵੈੜ ਬਾਰੇ ਗੱਲ ਕਰਾਂ ਕਰਾਂਗੇ। ਇਹ ਪਿਓਰ ਜਰਸੀ ਵੈੜ ਹੈ। ਇਹ ਵੈੜ ਪਹਿਲਾ ਸੂਆ ਸੂਈ ਹੈ, ਦੋ ਦਿਨ ਦੀ ਸੂਈ ਹੋਈ ਹੈ। ਪੰਦਰਾਂ ਲੀਟਰ ਬੌਲਾ ਤਿਆਰ ਹੈ। ਆਪਣੀ ਦੋ ਟਾਈਮ ਦੀ ਚੁਆਈ ਕਰਕੇ, ਚੈੱਕ ਪਾਸ ਕਰਕੇ ਤੁਸੀਂ ਖਰੀਦ ਸਕਦੇ ਹੋ। ਮਿਲਕ ਬਾਈ ਲੀਟਰ ਦੀ ਗਰੰਟੀ ਮਾਲਕ ਵੱਲੋਂ ਇਸ ਦੀ ਦਿੱਤੀ ਜਾਂਦੀ ਹੈ, ਕਿਉਂਕਿ ਇਸ ਦੀ ਮਾਂ ਦੇ ਮਿਲਕ ਦੀ ਕਪੈਸਿਟੀ ਪੈਂਤੀ ਲੀਟਰ ਦੀ ਹੈ। ਬਹੁਤ ਹੀ ਵਧੀਆ ਵੈੜ ਹੈ। ਥਣ ਲੇਵੇ ਦੀ ਬਿਲਕੁਲ ਸਾਫ਼ ਹੈ। ਐਕਸਟਰਾ ਆਰਡੀਨਰੀ ਅਡਰ ਲੱਗਾ ਹੋਇਆ ਹੈ ਇਸ ਦਾ। ਬਹੁਤ ਹੀ ਵਧੀਆ ਤੇ ਸ਼ਾਨਦਾਰ ਵੈੜ ਹੈ। ਮੁੱਲ ਪਝੱਤਰ ਹਜ਼ਾਰ ਕਰਦੇ ਹਾਂ ਤੇ ਮੌਕੇ ਤੇ ਮਾਣ ਤਾਣ ਜ਼ਰੂਰ ਕੀਤਾ ਜਾਊਗਾ। ਤੇ ਬਾਕੀ ਤੁਸੀਂ ਇਸ ਦੇ ਬਾਰੇ ਪੂਰੀ ਜਾਣਕਾਰੀ ਉੱਪਰ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਲੈ ਸਕਦੇ ਹੋ। ਇਸ ਦੇ ਮਾਲਕ ਨਾਲ ਕੰਟੈਕਟ ਕਰਕੇ ਇਸ ਨੂੰ ਖਰੀਦ ਸਕਦੇ ਹੋ। ਇਹ ਘਰ ਦੀ ਵੈੜ ਹੈ। ਥਣ ਲੇਵੇ ਦੀ ਬਹੁਤ ਜ਼ਿਆਦਾ ਸਾਫ਼ ਹੈ। ਤੁਸੀਂ ਇਸ ਦੀ ਦੋ ਡੰਗ ਦੀ ਚੁਆਈ ਕਰਕੇ ਆਪਣੇ ਹਿਸਾਬ ਨਾਲ ਮੁੱਲ ਤੈਅ ਕਰ ਸਕਦੇ ਹੋ ਅਤੇ ਖਰੀਦ ਸਕਦੇ ਹੋ। ਬਹੁਤ ਹੀ ਵਧੀਆ ਵੈੜ ਹੈ, ਘਰ ਦੀ ਵੈੜ ਪਾਲੀ ਹੋਈ ਹੈ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ।